ਦੱਸ ਦਈਏ ਕਿ 11 ਜੂਨ ਤੋਂ ਝੋਨੇ ਦੇ ਸੀਜ਼ਨ ਦੇ ਲਈ ਨਹਿਰੀ ਪਾਣੀ ਹੈ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਹਿਰੀ ਵਿਭਾਗ ਦੀ ਮੀਟਿੰਗ ਹੈ ਜਿਹੜੀ ਸੱਦੀ ਹੈ ਤੇ ਨਹਿਰਾਂ ਦੀ ਸਫਾਈ ਦਾ ਕੰਮ ਹੈ ਜਿਹੜਾ ਮੁਕੰਮਲ ਹੋ ਗਿਆ ਹੈ। ਸੀਐਮ ਮਾਨ ਨੇ ਵੱਡਾ ਬਿਆਨ ਦੇ ਦਿੱਤਾ ਹੈ, ਕਿਹਾ ਕਿ ਕਿਸਾਨਾਂ ਨੂੰ ਨਹਿਰਾਂ, ਕੱਸੀਆਂ ਤੇ ਸੂਏ ਦੇ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਹੈ ਜਿਹੜੀ ਕਰਨੀ ਚਾਹੀਦੀ ਹੈ। ਉੱਥੇ ਹੀ ਖੇਤਾਂ ਨੂੰ ਨਹਿਰੀ ਪਾਣੀ ਮਿਲਣ ਦਾ ਇੱਕ ਰਿਕਾਰਡ ਕਾਇਮ ਹੋਵੇਗਾ। ਸੋ ਸੀਐਮ ਮਾਨ ਲਗਾਤਾਰ ਪੰਜਾਬ ਨੂੰ ਖੁਸ਼ਹਾਲ ਸੂਬਾ ਬਣਾਉਣ ਦਾ ਯਤਨ ਕਰ ਰਹੇ ਨੇ ਤੇ ਪਿਛਲੇ 1 ਸਾਲ ਤੋਂ ਨਹਿਰੀ ਪਾਣੀ ਦੇ ਉੱਤੇ ਲਗਾਤਾਰ ਸਰਕਾਰ ਕੰਮ ਕਰਦੀ ਆ ਰਹੀ ਹੈ ਤੇ ਹੁਣ 11 ਜੂਨ ਤੋਂ ਪਹਿਲਾਂ ਨਹਿਰੀ ਪਾਣੀ ਮਿਲਣ ਦੇ ਸੰਕੇਤ ਸੀਐਮ ਮਾਨ ਨੇ ਦੇ ਦਿੱਤੇ ਨੇ ਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਇੱਕ ਅਹਿਮ ਮੀਟਿੰਗ ਕੀਤੀ ਹੈ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਹੈ ਜਿਹੜੀ ਦੱਸ ਦਈਏ ਕਿ 11 ਜੂਨ ਤੋਂ ਹੁਣ ਪੰਜਾਬ ਦੇ ਕਿਸਾਨਾਂ ਨੂੰ ਨਹਿਰੀ ਪਾਣੀ ਮਿਲੇਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਨਹਿਰੀ ਵਿਭਾਗ ਦੀ ਮੀਟਿੰਗ ਸੱਦੀ ਹੈ ਤੇ ਨਹਿਰਾਂ ਦਾ ਜੋ ਕੰਮ ਹੈ ਸਫਾਈ ਦਾ ਉਹ ਵੀ ਮੁਕੰਮਲ ਕਰ ਲਿਆ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਦੇ ਹਾਂ, ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ, ਨਹਿਰੀ ਪਾਣੀ ਦੇ ਉੱਤੇ ਸਰਕਾਰ ਲਗਾਤਾਰ ਕੰਮ ਕਰਦੀ ਆ ਰਹੀ ਹੈ ਤੇ ਨਹਿਰੀ ਪਾਣੀ ਹੁਣ 11 ਜੂਨ ਤੋਂ ਪੰਜਾਬ ਦੇ ਕਿਸਾਨਾਂ ਨੂੰ ਮਿਲਣ ਜਾ ਰਿਹਾ ਹੈ, ਕੀ ਕੁਝ ਜਾਣਕਾਰੀ ਹੈ?
ਬਿਲਕੁਲ ਤੇਜਿੰਦਰ, ਅੱਜ ਜ਼ਰੂਰ ਆਪਣਾ ਮੀਟਿੰਗ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਲੀਡਰਸ ਦੀ ਜਿਹੜੀ ਹੋਈ ਹੈ ਤੇ ਨਾਲ ਹੀ ਜਿਹੜਾ ਹੈ ਮੀਟਿੰਗ ਦੇ ਵਿੱਚ ਜਿਹੜੇ ਆਪਣਾ ਲੋਕ ਸਭਾ ਚੁਣਾਵ ਗਏ ਆ ਉਹਦਾ ਵੀ ਮੰਥਨ ਕੀਤਾ ਗਿਆ ਤੇ ਨਾਲ ਹੀ ਜਿਹੜੇ ਕਿਸਾਨਾਂ ਨੂੰ ਪਾਣੀ ਦੇਣਾ ਉਹਦੇ ਬਾਰੇ ਵੀ ਜਿਹੜਾ ਹੈ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹਨਾਂ ਜਲਦੀ ਜਿਹੜਾ ਹੈ ਉਹਨਾਂ ਨੂੰ ਪਾਣੀ ਵੀ ਮਿਲ ਜਾਏਗਾ, ਕਿਉਂਕਿ ਲਗਾਤਾਰ ਹੁਣ ਮੀਟਿੰਗਾਂ ਦਾ ਦੌਰ ਜਿਹੜਾ ਹੈ ਬਿਲਕੁਲ ਚੱਲ ਰਿਹਾ, ਕਿਉਂਕਿ ਕੱਲ੍ਹ ਵੀ ਜਿਸ ਤਰ੍ਹਾਂ ਮੀਟਿੰਗ ਹੋਈ ਸੀਗੀ ਤੇ ਉਹਦੇ ਵਿੱਚ ਵੀ ਜਿਹੜਾ ਹੈ ਪੂਰੀ ਜਾਣਕਾਰੀ ਜਿਹੜੀ ਹੈ ਭਗਵੰਤ ਮਾਨ ਹੋਰਾਂ ਨੇ ਦਿੱਤੀ ਸੀਗੀ ਕਿ ਕੀ ਕਾਰਨ ਰਹੇ ਤਿੰਨ ਸੀਟਾਂ ਆਈਆਂ ਤੇ ਲਗਾਤਾਰ ਜਿਹੜਾ ਹੈ ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ ਜੀ।
ਅਮਿਤ, ਕਿਸਾਨਾਂ ਨੂੰ ਨਹਿਰਾਂ, ਕੱਸੀਆਂ ਤੇ ਸੂਏ ਦੇ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰਨ ਦੀ ਅਪੀਲ ਕੀਤੀ ਗਈ ਹੈ। ਕੀ ਲੱਗਦਾ ਇਸ ਵਾਰ ਜਿਹੜਾ ਪਾਣੀ ਹੈ ਨਹਿਰਾਂ ਦੇ ਵਿੱਚ ਉਹ ਟਿਊਬਵੈੱਲਾਂ ਤੋਂ ਜ਼ਿਆਦਾ ਆਉਂਦਾ ਦਿਖਾਈ ਦਊਗਾ?
ਬਿਲਕੁਲ ਬਿਲਕੁਲ ਤੇਜਿੰਦਰ, ਕਿਉਂਕਿ ਸਾਫ਼ ਤੌਰ ਤੇ ਆਪਣਾ ਅੱਜ ਮੀਟਿੰਗ ਦੇ ਵਿੱਚ ਜਿਹੜਾ ਹੈ ਨਹਿਰਾਂ ਤੇ ਜਿਹੜੇ ਪਹਿਲਾਂ ਜਿਹੜੇ ਦੂਸਰੇ ਛੋਟੇ ਜਿਹੜੀ ਨਹਿਰ ਹੁੰਦੀ ਸੀ ਉਸ ਤੋਂ ਪਾਣੀ ਲੈਣ ਦੀ ਬਿਲਕੁਲ ਗੱਲ ਕੀਤੀ ਗਈ ਹੈ ਤੇ ਹੁਣ ਕਹਿ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਆ ਟਿਊਬਵੈੱਲ ਤੋਂ ਜ਼ਿਆਦਾ ਪਾਣੀ ਆਉਂਦਾ, ਕਿਉਂਕਿ ਅਕਸਰ ਕਿਸਾਨ ਜਿਹੜੇ ਨੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਅਕਸਰ ਕਹਿੰਦੇ ਕਿ ਸਾਨੂੰ ਪਾਣੀ ਦਾ ਘਾਟ ਹੈ ਤੇ ਹੁਣ ਹੋ ਸਕਦਾ ਹੈ ਕਿਸਾਨਾਂ ਵਾਸਤੇ ਵੀ ਜਿਹੜੀ ਹੈ ਖੁਸ਼ੀ ਦੀ ਗੱਲ ਸਾਹਮਣੇ ਆਵੇ।
ਅਮਿਤ, ਖੇਤਾਂ ਨੂੰ ਨਹਿਰੀ ਪਾਣੀ ਮਿਲਣ ਦਾ ਇੱਕ ਵੱਡਾ ਰਿਕਾਰਡ ਹੈ ਜਿਹੜਾ ਅੱਜ ਤੱਕ ਕਾਇਮ ਨਹੀਂ ਹੋਇਆ, ਉਹ ਵੀ ਰਿਕਾਰਡ ਬਣਨ ਜਾ ਰਿਹਾ ਹੈ। ਇਹ ਸੰਕੇਤ ਸੀਐਮ ਮਾਨ ਨੇ ਦੇ ਦਿੱਤੇ ਨੇ ਕਿ ਇਸ ਤੋਂ ਪਹਿਲਾਂ ਨਹਿਰੀ ਪਾਣੀ ਹੈ ਜਿਹੜਾ ਕਿਸਾਨਾਂ ਨੂੰ ਨਹੀਂ ਮਿਲਿਆ। ਜੇਕਰ ਨਹੀਂ ਮਿਲਿਆ ਤਾਂ ਇਸ ਦੇ ਵਿੱਚ ਕਿਹੜੀਆਂ ਸਰਕਾਰਾਂ ਸੀ ਜਿਨ੍ਹਾਂ ਦੀ ਸੀਐਮ ਮਾਨ ਗਲਤੀ ਕੱਢਦੇ ਵੀ ਨਜ਼ਰ ਆਉਂਦੇ ਨੇ?
ਬਿਲਕੁਲ ਤੇਜਿੰਦਰ, ਕਿਉਂਕਿ ਅਗਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਅਕਸਰ ਇਹੀ ਮੰਗ ਰੱਖਦੇ ਸੀਗੇ ਕਿ ਬਿਜਲੀ ਦੀ ਅਗਰ ਗੱਲ ਕੀਤੀ ਜਾਵੇ, ਨਾਲੇ ਪਾਣੀ ਦੀ ਗੱਲ ਕੀਤੀ ਜਾਵੇ, ਤੇ ਬਿਲਕੁਲ ਸਾਫ਼ ਤੌਰ ਤੇ ਕਿਸਾਨ ਵੀ ਜਿਹੜੇ ਨੇ ਪਿਛਲੀ ਸਰਕਾਰਾਂ ਨੂੰ ਵੀ ਜਿਹੜਾ ਹੈ ਕਿਤੇ ਨਾ ਕਿਤੇ ਕੋਸਦੇ ਦਿਖਦੇ ਸਨ। ਤੇ ਨਾਲ ਹੀ ਜਿਹੜਾ ਹੈ ਅੱਜ ਮੰਥਨ ਦੇ ਵਿੱਚ ਵੀ ਜਿਹੜਾ ਹੈ ਪਿਛਲੀ ਚਾਹੇ ਅਕਾਲੀ ਦਲ ਦੀ ਗੱਲ ਕਰ ਲਿੱਤੀ ਜਾਵੇ, ਚਾਹੇ ਕਾਂਗਰਸ ਦੀ ਗੱਲ ਕਰ ਲਿੱਤੀ ਜਾਵੇ, ਸਾਰੀ ਸਰਕਾਰਾਂ ਦੇ ਟਾਈਮ ਜਿਹੜਾ ਹੈ ਕਿਸਾਨ ਕਿਤੇ ਨਾ ਕਿਤੇ ਪਾਣੀ ਨੂੰ ਤੇ ਬਿਜਲੀ ਨੂੰ ਲੈ ਕੇ ਅਕਸਰ ਵਿਵਾਦਾਂ ਦੇ ਵਿੱਚ ਜਿਹੜੇ ਨੇ ਆਪਣਾ ਜਿਹੜੇ ਸਰਕਾਰ ਰਹਿੰਦੀ ਸੀ ਇਸ ਚੀਜ਼ ਨੂੰ ਲੈ ਕੇ, ਤੇ ਕਿਸਾਨ ਜਿਹੜੇ ਨੇ ਸਵਾਲ ਚੱਕਦੇ ਸੀ। ਤੇ ਹੁਣ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿਸਾਨਾਂ ਵਾਸਤੇ ਵੀ ਖੁਸ਼ੀ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ।
ਠੀਕ ਹੈ ਅਮਿਤ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।